ਜਿਹੜੇ ਲੇਡੀਜ਼ ਅਤੇ ਜੈਂਟਸ ਪੰਜਾਹ ਸਾਲ ਦੀ ਉਮਰ ਵਿੱਚ ਯੰਗ ਦਿਖਣਾ ਚਾਹੁੰਦੇ ਹਨ ਅਤੇ ਇਹ ਵੀ ਚਾਹੁੰਦੇ ਹਨ ਕਿ ਸਮੇਂ ਤੋਂ ਪਹਿਲਾਂ ਸਾਡਾ ਫੇਸ ਜਿਹੜਾ ਰਫ ਅਤੇ ਡਲ ਉਹ ਨਾ ਦਿਖੇ, ਵੱਧਦੀ ਉਮਰ ਦੇ ਨਾਲ ਨਾਲ ਸਾਡੀ ਸਕਿਨ ਖਰਾਬ ਨਾ ਹੋਵੇ, ਉਹਨਾਂ ਦੇ ਲਈ ਮੈਂ ਇੱਕ ਤਰੀਕਾ ਲੈ ਕੇ ਆਇਆ ਹਾਂ। ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦੱਸਣ ਜਾ ਰਿਹਾ ਹਾਂ, ਤੁਹਾਡੇ ਆਪਦੇ ਕਿਚਨ ਦੇ ਵਿੱਚੋਂ ਹੀ ਤੁਸੀਂ ਇਸਤੇਮਾਲ ਕਰ ਸਕਦੇ ਹੋ। ਅੱਧਾ ਚਮਚ ਮੇਥੀ ਦਾਣਾ ਅਤੇ ਅੱਧਾ ਚਮਚ ਚੌਲਾਂ ਦਾ ਲੈ ਕੇ ਉਸ ਨੂੰ ਦੋ ਸੌ ml ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿਓ। ਦੋ ਦਿਨ ਲਗਾਤਾਰ ਭਿੱਜੇ ਰਹਿਣ ਦਿਓ ਅਤੇ ਤੀਜੇ ਦਿਨ ਉਸ ਦਾ ਪਾਣੀ ਨਿਤਾਰ ਲਓ। ਉਹ ਪਾਣੀ ਨਿਤਾਰ ਕੇ ਪਾਣੀ ਦੇ ਵਿੱਚ ਇੱਕ ਚਮਚਾ ਐਲੋਵੇਰਾ ਜੈਲ ਦਾ, ਜਿਹਨੂੰ ਆਪਾਂ ਕੁਆਰ ਦਾ ਰਸ ਵੀ ਕਹਿ ਦਿੰਦੇ ਹਾਂ, ਦੋ ਚਮਚੇ ਗੁਲਾਬ ਦਾ ਜਲ ਲੈ ਕੇ ਉਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪਾਣੀ ਦੇ ਵਿੱਚ ਤੇ ਲਗਾਤਾਰ ਪੰਦਰਾਂ ਕੁ ਦਿਨ ਉਂਗਲਾਂ ਦੀ ਹੈਲਪ ਦੇ ਨਾਲ ਤੁਸੀਂ ਆਪਦੇ ਫੇਸ ਤੇ ਹਲਕੇ ਹੱਥਾਂ ਨਾਲ ਅਪਲਾਈ ਕਰੋ। ਰਾਤ ਨੂੰ ਪੈਣ ਲੱਗੇ ਵੀ ਇਸ ਨੂੰ ਅਪਲਾਈ ਕਰਕੇ ਪੈ ਸਕਦੇ ਹੋ। ਸਵੇਰੇ ਫਰੈਸ਼ ਫੇਸ ਤੇ ਵੀ ਇਸ ਦਾ ਇਸਤੇਮਾਲ ਕਰ ਸਕਦੇ ਹੋ। ਲਗਾਤਾਰ ਇੱਕ ਘੰਟਾ ਲਗਾਉਣ ਤੋਂ ਬਾਅਦ ਚ ਨਾਰਮਲ ਪਾਣੀ ਦੇ ਨਾਲ ਇਸ ਨੂੰ ਸਾਫ਼ ਕਰ ਸਕਦੇ ਹੋ। ਪੰਦਰਾਂ ਕੁ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਫੇਸ ਤੇ ਗਲੋ ਅਤੇ ਸਕਿਨ ਜਿਹੜੀ ਡਲ ਹੋ ਚੁੱਕੀ ਹੈ, ਉਸ ਦੇ ਵਿੱਚ ਨਵੀਂ ਚਮਕ ਆਉਣੀ ਮਹਿਸੂਸ ਹੋਣ ਲੱਗੇਗੀ।